ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ ਤੂੜੀ ਦੇ ਰੇਟ ਵਿਖਾਉਣ ਨੂੰ ਕੋਟਕਪੂਰਾ ਮੰਡੀ ਦੇ ਵਿੱਚ ਬਾਈ। ਤੇ ਅੱਜ ਜਿਹੜੇ ਨਗ ਜਿਹੜੇ ਆਏ ਆ ਬਾਈ, ਬਾਰਾਂ ਨਗ ਆਏ ਆ ਬਾਈ, ਦੋ ਦੋ ਚਾਰ ਦੋ ਛੇ ਦੋ ਅੱਠ ਤੇ ਦਸ ਤੇ ਦੋ ਉਹ ਖੜੇ ਬਾਈ, ਬਾਰਾਂ ਨਗ ਜਿਹੜੇ ਅੱਜ ਆਏ ਆ। ਬੋਲੀ ਸਟਾਰਟ ਆ ਜੀ, ਤੇ ਬਾਕੀ ਵੇਹਣੇ ਆ ਵੀ ਕੀ ਰੇਟ ਜਿਹੜਾ ਅੱਜ ਸਿਰਾ ਰੇਟ ਜਾਂਦਾ ਬਾਈ, ਹਨਾ। ਤੇ ਬਾਕੀ ਤੁਹਾਨੂੰ ਦੱਸਾਂਗੇ ਵੀ ਕੀ ਰੇਟ ਏਰੀਏ ਦੇ ਵਿੱਚ ਚੱਲੀ ਜਾਂਦੇ। ਕਮੈਂਟ ਆਏ ਸੀਗੇ ਆਪਣੇ ਕੋਲੇ। ਤੇ ਨਗ ਜਿਹੜੇ ਅੱਜ ਬਾਰਾਂ ਆਏ ਆ ਤੇ ਗਾਹ ਗੂਕ ਸੂਤੀ ਆ ਜੀ। ਤੇ ਵੇਹਣੇ ਆ ਵੀ ਕੀ ਰੇਟ ਨੂੰ ਜਿਹੜਾ ਅੱਜ ਜਾਂਦਾ ਬਾਈ। ਆਇਓ ਬਾਈ, ਤੂੜੀ ਦੀ ਜਿਹੜੀ ਕੁਆਲਿਟੀ ਹੈਗੀ ਵੇਹਣੇ ਆ ਵੀ ਕਿਹੋ ਜੀ ਤੂੜੀ ਆ ਤੇ ਕੀ ਰੇਟ ਨੂੰ ਜਿਹੜੀ ਜਾਂਦੀ ਆ। ਐ ਰੌਣਕ ਮੇਲਾ ਲੱਗਿਆ ਹੋਇਆ ਕਹਿੰਦੇ ਬਾਈ। ਚਲੋ ਵੀ ਦਸ ਗਿਆਰਾਂ ਕੁਇੰਟਲ ਹੋਊਗੀ ਬਾਈ।
ਬੋਲੋ ਬਾਈ। ਆ ਤਿੰਨ ਸੌ ਰੁਪਿਆ, ਤਿੰਨ ਸੌ ਪੰਜ ਰੁਪਏ, ਦਸ ਰੁਪਏ, ਪੰਦਰਾਂ, ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ। ਬਾਈ ਦੇਵੀ ਵਾਲੇ ਜਾਏਗਾ?
ਜਾ ਵੜਾਂਗੇ ਜੀ, ਕਿਰਾਇਆ।
ਚਾਲੀ, ਦੋ ਸੌ ਰੁਪਿਆ।
ਕੋਈ ਨਹੀਂ, ਜਾ ਵੜਾਂਗੇ, ਕੰਡੇ ਤੇ ਵਾਪਸ ਆਉਣਾ ਪਊਗਾ ਅੱਜ ਪਹਿਲਾਂ ਦਿਨ।
ਆਉਣਾ ਪਊਗਾ ਬਾਈ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ, ਸੱਤਰ, ਪਝੱਤਰ, ਅੱਸੀ, ਬੋਲਾ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ। ਬੋਲਾ ਬਾਈ ਕਿੰਨੇ? ਪੰਦਰਾਂ, ਵੀਹ ਰੁਪਏ, ਚਾਰ ਸੌ ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ। ਬੋਲਾਂਗੇ ਨਾ? ਚਾਰ ਸੌ ਤੀਹ ਰੁਪਏ ਬਾਈ ਦੂਜੀ ਰਾਜੀ।
ਲਓ ਵੀ ਕਿਸਾਨ। ਲਓ ਜੀ, ਚਾਰ ਸੌ ਤੀਹ ਰੁਪਏ ਜਿਹੜਾ ਐ ਟੌਪ ਦਾ ਰੇਟ ਲੱਗ ਗਿਆ ਜੀ ਪਹਿਲੀ ਟਰਾਲੀ ਦਾ। ਨਗ ਜਿਹੜੇ ਅੱਜ ਆਏ ਆ ਕੋਟਕਪੂਰਾ ਮੰਡੀ ਦੇ ਵਿੱਚ, ਪਹਿਲਾਂ ਵੀ ਦੱਸਤਾ ਆਪਾਂ ਬਾਰਾਂ। ਤੇ ਲਓ ਜੀ, ਦੂਸਰੇ ਨਗ ਤੇ ਵੇਹਣੇ ਆ ਵੀ ਕੀ ਰੇਟ ਜਿਹੜਾ ਜਾਂਦਾਗਾ। ਪਹਿਲੀ ਟਰਾਲੀ ਦਾ ਚਾਰ ਸੌ ਤੀਹ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਤੇ ਕੁਆਲਿਟੀ ਵਿਖਾਈਏ ਤੂੜੀ ਦੀ। ਆਹ ਤੂੜੀ ਦੀ ਕੁਆਲਿਟੀ ਹੈ ਨਾ, ਸਹੀ ਆ।
ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਚਾਰ ਸੌ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ ਚਾਲੀ ਹੈ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਣਾ ਬਾਈ ਜੀ ਨੇ, ਸਾਢੇ ਚਾਰ ਸੌ ਬਾਈ ਜੀ ਕਿੱਧਰ ਗਿਆ?
ਸਾਢੇ ਚਾਰ ਸੌ ਰੁਪਏ ਨੂੰ ਜਿਹੜੀ ਦੂਸਰੇ ਨਗ ਦੀ ਬੋਲੀ ਲੱਗ ਗਈ ਜੀ, ਸਾਢੇ ਚਾਰ ਸੌ ਰੁਪਇਆ ਜਾਂ ਦੂਸਰੇ ਨਗ ਦੀ ਬੋਲੀ ਲੱਗ ਗਈ। ਲਓ ਬਈ ਤੀਸਰੇ ਨਗ ਦਾ ਹਿਸਾਬ ਕਿਤਾਬ ਵੇਹਣੇ ਆ ਵੀ ਕਿੱਥੋਂ ਕੁ ਲੈ ਕੇ ਕਿੱਥੋਂ ਕੁ ਤੱਕ ਰੇਟ ਜਿਹੜਾ ਜਾਂਦਾ ਇਹਦਾ। ਬਾਕੀ ਕੁਆਲਿਟੀ ਦੇ ਹਿਸਾਬ ਨਾਲ ਆ ਤੂੜੀ। ਬਾਕੀ ਕਮੈਂਟ ਕਰੀ ਰੱਖ ਕਰੀ ਜਾਇਆ ਕਰੋ ਬਾਈ। ਲੈ ਬਾਈ ਐ ਅੰਦਰ ਦੀ ਤੂੜੀ ਵਧੀਆ ਬਾਈ, ਕਮੈਂਟ ਕਰਦਿਆ ਕਰੋ, ਊਂ ਕਰੀ ਜਾਂਦੇ ਰਹਿੰਦੇ ਆ।
ਅੰਦਰ ਦੀ ਤੂੜੀ ਬੋਲੋ ਬਾਈ।
ਹੂੰ
ਹਾਂਜੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਚਾਰ ਸੌ ਸੱਠ ਬੋਲਣਾ ਜੀ ਨੇ, ਚਾਰ ਸੌ ਸੱਠ ਰੁਪਏ ਬਾਈ ਗਈ ਆ।
ਲਓ ਜੀ ਚਾਰ ਸੌ ਸੱਠ ਰੁਪਏ ਜਿਹੜਾ ਤੀਸਰੇ ਨਗ ਦਾ ਰੇਟ ਲੱਗ ਗਿਆ ਜੀ, ਚਾਰ ਸੌ ਤੇ ਸੱਠ ਰੁਪਏ ਜਿਹੜਾ ਵਧੀ ਜਾਂਦਾ ਬਾਈ ਹੁਣ। ਤੇ ਲਓ ਬਈ ਵੇਹਣੇ ਆ ਵੀ ਕਿੱਥੋਂ ਤੱਕ ਲਾਸਟ ਜਾਊਗਾ। ਲਓ ਬਈ ਐਫ ਜੀ ਆ ਤੂੜੀ, ਕਹਿੰਦੇ ਵੀ ਕੁਆਲਿਟੀ ਤਾਂ, ਤੇ ਬਾਕੀ ਵੇਹਣੇ ਆ ਵੀ ਕੀ ਰੇਟ ਇਹਦਾ ਜਾਂਦਾ। ਅੰਦਰ ਦੀ ਤੂੜੀ ਆ ਵਧੀਆ, ਟੌਪ ਦਾ ਮਾਲ ਆ ਜੀ। ਬੱਲੇ ਬੱਲੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ।
ਲੈ ਜੇ ਟਰਾਲੀ।
ਲੈ ਵੀ ਕਿੱਧਰ ਗਿਆ ਕੇਵਲ? ਕੇਵਲ ਗਵਾਚ ਗਿਆ ਬਾਈ। ਗੋਲੀ ਇਹਨੂੰ ਨਿਕਲੂਗਾ ਬਾਈ ਕਹਿੰਦੇ ਨਾ ਕਦੋਂ। ਲੈ ਵੀ ਆ ਆਉਂਦਾ।
ਹੈਨਾ? ਹਾਂਜੀ, ਜਾ ਫੜ ਲਿਆ ਤੂੰ ਹੈਗਾ ਇੱਥੇ। ਚੱਲ ਅੰਦਰ ਦੀ ਬਾਈ
ਅੰਦਰ ਦੀ।
ਆ ਢਾਈ ਸੌ ਰੁਪਈਆ, ਢਾਈ ਸੌ ਰੁਪਈਆ।
ਉਹ ਡੇਢਾ ਚੋਜਾ ਕਰ।
ਹਾਂਜੀ, ਚੁੰਜਾ, ਤਿੰਨ ਸੌ ਯਾਰ, ਤਿੰਨ ਸੌ ਰੁਪਈਆ, ਪੰਜ, ਤਿੰਨ ਸੌ ਪੰਜ। ਹਾਂ ਵੀ ਦਸ,
ਦਸ ਕਰ, ਇਹ ਤਾਂ ਦੇ ਵੀ ਦਸ
ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ ਰੁਪਈਆ,
ਵੀਹ ਕਰ, ਕੀ ਕਰ ਦੇ ਨੂੰ ਦੇ ਦੇ ਦੇ
ਸਾਢੇ ਤਿੰਨ ਸੌ, ਚੁੰਜਾ,
ਡਰ ਲੱਗਦਾ।
ਤਿੰਨ ਸੌ ਚੁੰਜਾ ਹੈ, ਤਿੰਨ ਸੌ ਪਚਵੰਜਾ ਬੋਲਾਂਗੇ ਨਾ? ਤਿੰਨ ਸੌ ਪਚਵੰਜਾ ਰੁਪਏ ਬਾਈ।
ਲਓ ਜੀ, ਤਿੰਨ ਸੌ ਤੇ ਪਚਵੰਜਾ ਰੁਪਏ ਲੱਗ ਗਈ।
ਲਓ ਜੀ, ਤਿੰਨ ਸੌ ਤੇ ਪਚਵੰਜਾ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਤਿੰਨ ਸੌ ਪਚਵੰਜਾ ਰੁਪਏ ਜਿਹੜੀ ਰਹਿ ਗਈ ਤੂੜੀ ਦਾ ਉਹ ਜੀ ਸੀਗੀ ਬਾਈ, ਹੈ ਤਾਂ ਅੰਦਰ ਦੀ ਪਰ ਥੋੜੀ ਜੀ ਕੁਆਲਿਟੀ ਡਾਊਨ ਸੀਗੀ। ਤੇ ਆ ਜਾਓ ਬਾਈ।
ਅੰਕਲ ਅੰਦਰ ਦੀ ਆ। ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਬੋਲ ਜੇ ਬੋਲਣਾ ਤਾਂ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ ਬੋਲਣਾ, ਸਾਢੇ ਪਚਵੰਜਾ, ਚਾਰ ਸੌ ਪਚਵੰਜਾ ਬੋਲਦਾ ਕੋਈ? ਚਾਰ ਸੌ ਪਚਵੰਜਾ ਰੁਪਏ ਜੀ।
ਲਓ ਜੀ, ਚਾਰ ਸੌ ਪਚਵੰਜਾ ਰੁਪਏ ਜਿਹੜਾ ਆ ਜਿਹੜੀ ਆ ਜਿਹੜੀ ਕੁਆਲਿਟੀ ਸੀਗੀ ਬਾਈ। ਲਓ ਬਾਈ, ਤੂੜੀ ਐ ਵਧੀਆ ਹੈਗੀ ਘੈਂਟ ਅੰਦਰ ਦੀ, ਤੇ ਚਾਰ ਸੌ ਪਚਵੰਜਾ ਰੁਪਏ ਰੇਟ ਜਿਹੜਾ ਲੱਗ ਗਿਆ ਜੀ। ਆ ਜਿਹੜੀ ਬੋਲੀ ਹੋਣੀ ਆ ਬਾਈ ਇਹਦੀ ਥੋੜੀ ਗਿੱਲੀ ਆ, ਪਤਾ ਨਹੀਂ ਧੁੰਦ ਧੁੰਦ ਕਰਕੇ ਆ ਬਾਈ, ਉੱਤੋਂ ਚੱਕੀ ਸੀ ਤਾਂ ਕਰਕੇ। ਬਾਕੀ ਵੇਹਣੇ ਆ ਵੀ ਕੀ ਹਿਸਾਬ ਕਿਤਾਬ ਜਿਹੜਾ ਜਾਂਦਾ। ਹਾਂ ਆ ਬਾਈ, ਇਹ ਵੀ ਅੰਦਰ ਦੀ ਤੂੜੀ ਆ, ਬਾਕੀ ਵੇਹਣੇ ਆ ਜੀ। ਲਓ ਬਾਈ, ਇਧਰੋਂ ਸਟਾਰਟ ਹੋ ਗਈ।
ਨਹੀਂ ਆ ਨਾ।
ਹਾਂ ਖੁੱਲੀ ਆ ਹੈ ਜੀ,
ਆ ਦੋ ਪੰਨਾ ਹੀ ਆ ਥੱਲੇ।
ਥੱਲੇ ਖੁੱਲੀ ਆ, ਪੰਨਾ ਦੋ ਆ। ਸਾਢੇ ਤਿੰਨ ਸੌ ਰੁਪਈਆ, ਚਾਰ ਸੌ ਪੰਜ ਰੁਪਏ, ਦਸ ਪੰਦਰਾਂ ਰੁਪਏ, ਵੀਹ ਪੱਚੀ ਰੁਪਏ, ਪੈਂਤੀ ਰੁਪਏ, ਚਾਲੀ ਪੰਤਾਲੀ ਰੁਪਏ, ਚਾਰ ਸੌ ਪੰਤਾਲੀ ਬੋਲਾਂਗੇ ਨਾ? ਚਾਰ ਸੌ ਪੰਤਾਲੀ ਰੁਪਏ ਬਾਈ। ਪੰਜਾਹ ਰੁਪਏ।
ਚਾਰ ਸੌ ਤੇ ਪੰਤਾਲੀ ਰੁਪਏ ਜਿਹੜਾ ਆਹ ਟਰਾਲੀ ਦਾ ਰੇਟ ਲੱਗਿਆ। ਖੁੱਲੀ ਟਰਾਲੀ ਸੀ ਅੰਦਰੋਂ ਬਈ, ਖੁੱਲੀ ਤੂੜੀ ਸੀਗੀ ਇਹਦੇ ਵਿੱਚ। ਤੇ ਬਾਕੀ ਆਪਾਂ ਇਹਦੀ ਆਹ ਕੁਆਲਿਟੀ ਵੇਖ ਕੇ ਗਏ ਸੀਗੇ ਜਿਹੜੀ ਤੂੜੀ ਦੀ, ਤੇ ਇਹ ਵੇਹਣੇ ਵੀ ਕਿੱਥੋਂ ਤੱਕ ਦਾ ਰੇਟ ਜਾਊਗਾ। ਤੇ ਵੇਹਣੇ ਆ ਬਾਈ, ਗਾਹ ਗੂਗਾ ਚੰਗੇ ਆਗੇ। ਤੇ ਨਾਗ ਦੀ ਗੱਲ ਕਰੀਏ ਤਾਂ ਆਹ ਨਗ ਦੀ ਬੋਲੀ ਹੋਣੀ ਆ ਬਾਈ, ਇੱਕ ਤੇ ਦੋ, ਤਿੰਨ, ਚਾਰ ਜਿਹੜੇ ਨਾਗ ਹਾਲੇ ਟੋਟਲ ਪਏ ਆ ਜੀ। ਆ ਜਾਓ ਬਾਈ।
ਨਹੀਂ ਬਾਈ ਤੂੜੀ
ਵਾਲਾ ਕਿੱਧਰ ਗਿਆ ਬਈ?
ਕਿਹੜਾ ਸੀ ਸਮਾਲ ਸਰ ਉਹਦਾ ਔਲਖਾਂ ਆ ਵੇਖ ਲਈ।
ਨਹੀਂ, ਆਹੋ ਆਹੋ ਹੀ ਵੇਖ ਲਾਂਗੇ ਆਪਾਂ। ਆਹ ਬੰਦਾ ਆਹ ਵੇਖ ਲਓ ਕਿਹਦੀ ਆ।
ਜਾਏਗਾ ਬਾਈ ਸਮਾਲ ਸਰ? ਹੈਂ, ਸਮਾਲ ਸਰ ਜਾਏਗਾ? ਖਾਲੀ ਤੂੜੀ ਤੇ ਤੇਰੀ ਕਿਰਾਇਆ ਮਿਲ ਜੂ ਅੱਠ ਸੌ ਰੁਪਈਆ।
ਔਲਖੀ ਤਾਂ ਜਾਣਾ ਹੀ ਇਹਨੇ ਯਾਰ, ਸਮਾਲਸਰ ਦਾ ਤੇ ਔਲਖਾਂ ਦਾ।
ਬਈ ਉਹ ਤੇਰੇ ਕੋਲੇ ਖੜਾ ਸੀ ਤਾਂ ਕਿਰਾਇਆ ਦੱਸਣੇ ਜਿਹੜਾ ਬਣਦਾ ਨਾ।
ਅੱਗੇ ਪੰਜ ਸੌ ਨਹੀਂ ਹੁੰਦਾ ਸੀ? ਹਾਂ, ਨਹੀਂ ਨਹੀਂ,
ਸਮਾਲ ਸਰ ਦਾ ਕਿਹੜਾ ਪੰਜ ਸੌ ਲੈ, ਤਿੰਨ ਸੌ ਰੁਪਈਆ, ਚਾਰ ਸੌ ਦਾ ਪੰਜ ਦਾ ਕਰੀ ਬੈਠੇ ਆ।
ਓਕੇ।
ਹਾਂ, ਆਪਾਂ ਨੂੰ ਕੋਈ ਨਹੀਂ ਯਾਰ। ਹਾਂ, ਆ ਸੰਤ ਮਾ ਦੋ ਸੌ ਦਾ ਕਿੰਨੀ ਕੁ ਵਾਟ ਆ?
ਓਕੇ।
ਬੋਲੋ ਜੀ।
ਪਿੰਡ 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 ਘਰੇ ਪਿੰਡ।
ਪਿੰਡ ਚ ਖਾਲੀ ਤੂੜੀ ਹੈ ਤੇਰੀ। ਆਹ ਟਰਾਲੀ ਤੇਰੀ ਨਹੀਂ, ਉਹ ਹੈ ਉਹ ਆ ਬਈ। ਬੋਲੋ ਵੀ ਹੱਸੇ।
ਆਪਣੀ
ਬੋਲੋ ਫਿਰ।
ਨਹੀਂ
ਇਹ ਨਹੀਂ ਜਾਂਦਾ, ਉਹ ਜਾਊਗੀ। ਇੱਥੇ ਬੋਲੋ ਤੁਸੀਂ। ਹੈ ਤਿੰਨ ਸੌ ਰੁਪਿਆ ਉਹ ਜਾਇ ਰੱਖਿਆ ਕਰੋ ਯਾਰ। ਤਿੰਨ ਸੌ ਰੁਪਿਆ, ਪੰਜ ਰੁਪਏ, ਦਸ, ਪੰਦਰਾਂ, ਪਚਵੰਜਾ, ਤਿੰਨ ਸੌ ਪਚਵੰਜਾ, ਤਿੰਨ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ। ਹਾਂ, ਪਚਾਨਵੇਂ ਬੋਲਾਂਗੇ ਨਾ। ਤਿੰਨ ਸੌ ਪਚਾਨਵੇਂ।
ਲਓ ਜੀ, ਤਿੰਨ ਸੌ ਤੇ ਪਚਾਨਵੇਂ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਹੋਰ ਜੀ, ਤਿੰਨ ਸੌ ਤੇ ਪਚਾਨਵੇਂ ਰੁਪਏ ਜਿਹੜਾ ਆਹ ਰੇਟ ਲੱਗ ਗਿਆ ਜੀ। ਬਾਕੀ ਅਗਲੇ ਨਗਦਾ ਵੇਹਣੇ ਆ ਵੀ ਕੀ ਰੇਟ ਜਿਹੜਾ ਜਾਊਗਾ। ਤੇ ਆਹ ਕੁਆਲਿਟੀ ਜਿਹੜੀ ਵੇਖੋ ਬਾਈ, ਜਿਹਦੀ ਬੋਲੀ ਹੋਊਗੀ ਹੁਣ, ਤੇ ਵੇਹਣੇ ਆ ਵੀ ਕੀ ਰੇਟ ਜਿਹੜਾ ਜਾਊਗਾ। ਇੱਥੇ ਜਿਹੜੀ ਤੂੜੀ ਹੋਊਗੀ ਜੀ ਨੌ ਦਸ ਕੁਇੰਟਲ।
ਅੰਦਰ ਦੀ ਤੂੜੀ ਬੋਲੋ ਜੀ।
ਲਓ ਬਾਈ,
ਸਾਢੇ ਤਿੰਨ ਸੌ
ਪਚਵੰਜਾ ਕਰ ਇੱਧਰ,
ਤੇ ਨਿਕਲੂ ਆਈ।
ਪਚਵੰਜਾ ਕਰ, ਪੈਂਹਠ ਕਰ, ਪਝੱਤਰ ਕਰ, ਪੰਜ,
ਸੱਠ, ਸੱਤਰ, ਚਾਰ ਸੌ ਪੰਜ ਬੋਲਣਾ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ,
ਪੰਦਰਾਂ, ਪੱਚੀ, ਪੈਂਤੀ, ਪੰਤਾਲੀ, ਪਚਵੰਜਾ ਕਰ,
ਚੁੰਜਾ ਬੋਲਣਾ ਬਈ, ਸੱਠ, ਪੈਂਹਠ, ਚਾਰ ਸੌ ਪੈਂਹਠ ਬੋਲਦਾ ਬਈ, ਚਾਰ ਸੌ ਪੈਂਹਠ ਰੁਪਏ ਬਾਈ ਜੀ।
ਪੈਂਹਠ ਕਰ।
ਲਓ ਜੀ, ਚਾਰ ਸੌ ਤੇ ਪੈਂਹਠ ਰੁਪਏ ਜਿਹੜਾ ਆਹ ਟਰਾਲੀ ਦਾ ਰੇਟ ਲੱਗ ਗਿਆ ਜੀ। ਵਧੀਆ ਤੂੜੀ ਸੀ ਇਹ ਵੀ ਬਾਈ। ਚਾਰ ਸੌ ਤੇ ਪੈਂਹਠ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਲਓ ਬਾਈ, ਆਹ ਕੁਆਲਿਟੀ ਜਿਹੜੀ ਇਹਦਾ ਰੇਟ ਵੇਹਣੇ ਆ ਬਾਈ। ਬਾਕੀ ਕਮੈਂਟ ਕਮੁੰਟ ਆਪਣੇ ਵੀਰ ਭਰਾ ਹੁਣ ਕਰੀ ਜਾਂਦੇ ਰਹਿੰਦੇ ਆ, ਕਰੀ ਜਾਇਆ ਕਰੋ ਬਾਈ। ਤੇ ਅੱਜ ਆਪਾਂ ਪੜਾਂਗੇ ਕਮੈਂਟ ਵੀ ਜਿਹੜੇ ਕੀ ਰੇਟ ਜਿਹੜੇ ਚੱਲੀ ਜਾਂਦੇ ਆ ਜੀ। ਤੇ ਬਾਕੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ।
ਤੂੜੀ ਬਾਹਰ ਦੀ ਆ ਬਈ, ਐਂ ਨਿਕਲੂ ਵੀ ਵਧੀਆ।
ਮਾੜੀ ਮੋਟੀ ਹੈਗਾ ਨਿੱਕੀ ਜਿਹੀ।
ਹਾਂ
ਮਿਲੀ ਆ। ਹਾਂ
ਹਾਂ, ਬੋਲੋ ਜੀ।
ਢਾਈ ਸੌ ਰੱਖ ਯਾਰ ਇਹਦਾ।
ਆ ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਚਾਰ ਸੌ, ਚਾਰ ਸੌ, ਚਾਰ ਸੌ ਬੋਲਾਂਗੇ ਨਾ। ਚਾਰ ਸੌ ਰੁਪਏ ਬਾਈ ਜੀ।
ਭੈਣ ਭਰਾਵੋ, ਇਹਨਾਂ ਕੁ ਦਾ ਰੇਟ।
ਲਓ ਜੀ, ਚਾਰ ਸੌ ਰੁਪਏ ਨੂੰ ਜਿਹੜੀ ਆਹ ਟਰਾਲੀ ਦਾ ਰੇਟ ਲੱਗਿਆ ਜੀ, ਪੂਰਾ ਚਾਰ ਸੌ ਬਾਈ। ਲਾਸਟ ਦੋ ਨਗ ਰਹਿ ਗਏ ਜੀ। ਬਾਕੀ ਵੇਹਣੇ ਵੀ ਕੀ ਰੇਟ ਕਿੱਥੋਂ ਕੁ ਲੈ ਕੇ ਤੇ ਕਿੱਥੋਂ ਕੁ ਤੱਕ ਜਾਂਦਾ ਜੀ। ਆਹ ਕੁਆਲਿਟੀ ਹੈ ਜਿਹੜੀ ਤੂੜੀ ਦੀ, ਮਿਲੀ ਹੈਗੀ ਥੋੜੀ ਘਣੀ, ਤੇ ਬਾਕੀ ਵੇਹਣੇ ਆ ਜੀ। ਇੰਨੇ ਕੁ ਗਾਹਕ ਰਹਿ ਗਏ ਬਾਈ ਤੇ ਦੋ ਲਾਸਟ ਨਗ ਰਹਿ ਗਏ।
ਠੀਕ ਆ ਬਾਈ, ਗਿੱਲੀ ਗੁੱਲੀ ਤਾਂ ਨਹੀਂ?
ਬਾਹਰ ਦੀ ਨਹੀਂ, ਗਿੱਲੇ ਨੇ ਕਿ ਮੈਲੀ ਵੀ ਠੀਕ ਆ।
ਬੋਲੋ ਜੀ, ਬੋਲ ਬੋਲ।
ਦੋ ਸੌ ਸੱਤਰ ਰੱਖਦੇ ਯਾਰ, ਦੋ ਸੌ ਸੱਤਰ।
ਹਾਂਜੀ, ਦੋ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ, ਤਿੰਨ ਸੌ ਪੱਚੀ ਬੋਲਾਂਗੇ ਨਾ। ਤਿੰਨ ਸੌ ਪੱਚੀ ਰੁਪਏ।
ਲਓ ਜੀ, ਤਿੰਨ ਸੌ ਤੇ ਪੱਚੀ ਰੁਪਏ ਜਿਹੜਾ ਆਹ ਨਗ ਦਾ ਜਿਹੜਾ ਰੇਟ ਲੱਗ ਗਿਆ ਜੀ, ਤਿੰਨ ਸੌ ਪੱਚੀ ਰੁਪਏ। ਲਓ ਜੀ, ਆਹ ਰਹਿ ਗਿਆ ਜੀ ਲਾਸਟ ਨਗ। ਕਿੱਥੋਂ ਵਿਖਾਈਏ ਤੂੜੀ? ਇਹ ਚ ਵੱਧ ਤੋਂ ਵੱਧ ਕਿੰਨੇ ਕੁਆਂਟਲ ਹੋਊਗੀ ਬਾਈ? ਲਾਓ ਖਾਂ ਅੰਦਾਜ਼ਾ। ਇਹ ਚ ਵੱਧ ਤੋਂ ਵੱਧ ਹੋਊਗੀ ਦਸ ਗਿਆਰਾਂ ਕੁਆਂਟਲ ਹੋਊਗੀ ਬਾਈ, ਇੰਨੀ ਕੁ ਹੋਊਗੀ। ਬਾਕੀ ਤੁਸੀਂ ਲਾਓ ਅੰਦਾਜ਼ਾ। ਤੇ ਆਇਓ ਬਾਈ।
ਬਈ ਗਿੱਲੀ ਗੁੱਲੀ ਤਾਂ ਨਹੀਂ? ਬਾਹਰ ਦੀ ਤੂੜੀ ਵਾਲੇ ਨਾਲ ਦੀ ਬੋਲੋ। ਹੈਂ? ਨਹੀਂ, ਢਾਈ ਸੌ, ਢਾਈ ਸੌ, ਸੱਠ, ਪੈਂਹਠ, ਤਿੰਨ ਸੌ ਵੀਹ, ਤਿੰਨ ਸੌ ਵੀਹ, ਪੱਚੀ, ਤੀਹ, ਪੈਂਤੀ, ਤਿੰਨ ਸੌ ਪੈਂਤੀ, ਚਾਲੀ, ਸਾਢੇ ਤਿੰਨ ਸੌ ਯਾਰ, ਸਾਢੇ ਤਿੰਨ ਸੌ ਬੋਲਣਾ ਬਾਈ ਜੀ ਨਾ, ਸਾਢੇ ਤਿੰਨ ਸੌ ਬਾਈ।
ਲਓ ਜੀ, ਲਾਸਟ ਨਗ ਦਾ ਰੇਟ ਲੱਗ ਗਿਆ ਜੀ ਸਾਢੇ ਤਿੰਨ ਸੌ ਰੁਪਈਆ ਜਿਹੜਾ ਲਾਸਟ ਨਗ ਦਾ ਰੇਟ ਲੱਗ ਗਿਆ ਜੀ। ਬਾਕੀ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ, ਸਪੋਰਟ ਫੁੱਲ ਕਰੀ ਰੱਖਿਆ ਕਰੋ। ਤੇ ਬਾਕੀ ਕਮੈਂਟ ਆਏ ਸੀਗੇ ਦੋ ਤਿੰਨ ਬਈ, ਜਿਵੇਂ ਮਾਨਸਾ ਜਿਵੇਂ ਪੰਜ ਸੌ ਤੇ ਅੱਸੀ ਰੁਪਈਏ ਜਿਹੜਾ ਰੇਟ ਚੱਲੀ ਜਾਂਦਾ ਤੂੜੀ ਦਾ ਹੀ ਟੌਪ ਦਾ, ਤੇ ਰਾਜਪੁਰ ਜਿਹੜਾ ਚੱਲੀ ਜਾਂਦਾ ਜੀ ਸੱਤ ਸੌ ਤੇ ਤੀਹ ਰੁਪਈਏ ਬਾਈ, ਤੇ ਫਿਰੋਜ਼ਪੁਰ ਚੱਲੀ ਜਾਂਦਾ ਜੀ ਸਾਢੇ ਪੰਜ ਸੌ ਰੁਪਏ ਨੂੰ ਜਿਹੜੀ ਬੋਲੀ ਲੱਗਦੀ ਹੈ ਜੀ ਉੱਥੇ ਸਾਢੇ ਪੰਜ ਸੌ ਜਿਹੜਾ ਰੇਟ ਚੱਲੀ ਜਾਂਦਾ। ਫਿਰੋਜ਼ਪੁਰ ਬਾਈ ਤਿੰਨ ਸੌ ਤੋਂ ਲੈ ਕੇ ਸਾਢੇ ਪੰਜ ਸੌ ਰੁਪਏ ਤੱਕ ਚੱਲੀ ਜਾਂਦਾ ਬਾਈ, ਹਨਾ। ਤੇ ਅੱਗੇ ਸੀਗਾ ਬਾਈ ਗੁਰਦਾਸਪੁਰ ਸੀਗਾ, ਗੁਰਦਾਸਪੁਰ ਜਿਹੜਾ ਉੱਥੇ ਵੀ ਜਿਹੜਾ ਸਾਢੇ ਪੰਜ ਸੌ ਰੁਪਏ ਨੂੰ ਜਿਹੜਾ ਰੇਟ ਚੱਲੀ ਜਾਂਦਾ ਜੀ। ਤੇ ਅਬੋਹਰ ਮੰਡੀ ਦੇ ਵਿੱਚ ਪੰਜ ਸੌ ਤੋਂ ਲੈ ਕੇ ਛੇ ਸੌ ਤੇ ਪੱਚੀ ਰੁਪਏ ਤੱਕ ਜਿਹੜੀ ਤੂੜੀ ਦਾ ਰੇਟ ਚੱਲੀ ਜਾਂਦਾ ਜੀ, ਟੌਪ ਦੀ ਤੂੜੀ ਦਾ ਜੀ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰੀ ਰੱਖਿਆ ਕਰੋ ਜੀ। ਰਾਜਵਿੰਦਰ ਸਿੰਘ ਕਮੈਂਟ ਕੀਤਾ ਜੀ ਬਾਈ ਨੇ, ਜਿੰਨਾ ਮਰਜ਼ੀ ਜ਼ੋਰ ਲਾ ਲਓ ਰੇਟ ਪੰਜ ਸੌ ਤੋਂ ਹੇਠਾਂ ਹੀ ਰਹੂਗਾ, ਤੂੜੀ ਬਹੁਤ ਪਈ ਆ ਲੋਕਾਂ ਕੋਲੇ। ਹਾਂ ਸਹੀ ਗੱਲ ਆ ਬਈ, ਤੂੜੀ ਬਹੁਤ ਪਈ ਆ ਲੋਕਾਂ ਕੋਲੇ। ਤੇ ਆ ਕੋਟਕਪੂਰਾ ਮੰਡੀ ਦੇ ਵਿੱਚ ਵੀ ਅੱਜ ਜਿਹੜੇ ਬਾਰਾਂ ਨਗ ਆਏ ਸੀਗੇ ਬਾਈ। ਬਾਕੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਬਾਈ, ਹਰ ਰੋਜ਼ ਦੀ ਵੀਡੀਓ ਵੇਖਣ ਲਈ ਵੀ।